Jagbani ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਵਦੀਪ ਸ਼ਰਮਾ। ਤਾਂ ਪੰਜਾਬ ਤੋਂ ਇੱਕ ਵਾਰ ਫੇਰ ਭਾਈਚਾਰਕ ਸਾਂਝ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਹਿੰਦੂ ਅਤੇ ਮੁਸਲਿਮ ਭਾਈਚਾਰੇ ਦੇ ਵਿੱਚ ਇੱਕ ਅਜਿਹਾ ਤਾਲਮੇਲ ਵੇਖਣ ਨੂੰ ਮਿਲਿਆ ਕਿ ਜਿੱਥੇ ਧਰਮਾਂ ਦੀਆਂ ਬੰਦਸ਼ਾਂ ਤੋੜ ਕੇ ਇੱਕ ਦੂਸਰੇ ਦੇ ਧਰਮ ਨੂੰ ਅੱਗੇ ਲਿਆਉਣ ਦੀ ਜੋ ਹੈ ਗੱਲ ਦੋਹੇ ਧਿਰਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਤਸਵੀਰਾਂ ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਝਾਮਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਮੁਸਲਿਮ ਪਰਿਵਾਰ ਦੇ ਵੱਲੋਂ 80 ਲੱਖ ਦੀ ਜ਼ਮੀਨ ਮੰਦਰ ਨੂੰ ਦਾਨ ਕੀਤੀ ਹੈ। ਤਾਂ ਦੱਸ ਦਈਏ ਕਿ ਬੀਤੇ ਦਿਨ ਸੰਗਰੂਰ ਤੋਂ ਵੀ ਅਜਿਹੀਆਂ ਹੀ ਕੁਝ ਤਸਵੀਰਾਂ ਸਾਹਮਣੇ ਆਈਆਂ ਸਨ, ਜਿੱਥੇ ਕਿ ਇੱਕ ਬ੍ਰਾਹਮਣ ਪਰਿਵਾਰ ਦੇ ਵੱਲੋਂ ਮਸਜਿਦ ਬਣਾਉਣ ਦੇ ਲਈ ਜੋ ਜ਼ਮੀਨ ਸੀ ਉਹ ਦਾਨ ਕੀਤੀ ਸੀ। ਤਾਂ ਅੱਜ ਇਹ ਤਸਵੀਰਾਂ ਜੋ ਨੇ ਝਾਮਪੁਰ ਮੋਹਾਲੀ ਤੋਂ ਸਾਹਮਣੇ ਆਈਆਂ ਨੇ। ਤਾਂ ਦੱਸ ਦਈਏ ਕਿ ਇਸ ਪਰਿਵਾਰ ਦੇ ਵੱਲੋਂ 80 ਲੱਖ ਦੀ ਜ਼ਮੀਨ ਜੋ ਹੈ ਉਹ ਮੰਦਿਰ ਦੇ ਲਈ ਦਾਨ ਦਿੱਤੀ ਗਈ ਹੈ ਤੇ ਵੱਡੀ ਗੱਲ ਇਹ ਹੈ ਕਿ ਮੰਦਿਰ ਦੇ ਨਿਰਮਾਣ ਦਾ ਖਰਚ ਵੀ ਪਰਿਵਾਰ ਦੇ ਵੱਲੋਂ ਚੁੱਕਿਆ ਜਾਵੇਗਾ। ਤੇ ਅੱਜ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨ ਲੁਧਿਆਣਵੀ ਨੇ ਰਜਿਸਟਰੀ ਦੇ ਜੋ ਪੇਪਰ ਨੇ ਉਹ ਮੰਦਿਰ ਕਮੇਟੀ ਨੂੰ ਸੌਂਪੇ ਨੇ। ਉੱਥੇ ਹੀ ਹਵਨ ਜੱਗ ਤੋਂ ਬਾਅਦ ਮੰਦਿਰ ਦੇ ਨਿਰਮਾਣ ਦਾ ਕਾਰਜ ਵੀ ਸ਼ੁਰੂ ਕਰ ਦਿੱਤਾ ਗਿਆ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਹਨੂਮਾਨ ਜੀ ਅਤੇ ਸਨਾਤਨ ਮੰਦਿਰ ਜੋ ਹੈ ਇਸ ਜ਼ਮੀਨ ਦੇ ਉੱਤੇ ਬਣਾਇਆ ਜਾਵੇਗਾ, ਜਿਸ ਦਾ ਪੂਰਾ ਖਰਚਾ ਇਹ ਮੁਸਲਿਮ ਪਰਿਵਾਰ ਦੇ ਵੱਲੋਂ ਚੁੱਕਿਆ ਜਾਵੇਗਾ। ਤਾਂ ਸ਼ਾਹੀ ਇਮਾਮ ਨੇ ਕਿਹਾ ਕਿ ਪੰਜਾਬ ਦੀ ਧਰਤੀ ਤੋਂ ਮਿਠਾਸ ਦਾ ਸੰਦੇਸ਼ ਪੂਰੇ ਭਾਰਤ ਦੇ ਲਈ ਅੰਮ੍ਰਿਤ ਹੈ, ਇਹ ਏਕਤਾ ਦੀ ਮਿਸਾਲ ਹੈ। ਉੱਥੇ ਹੀ ਜ਼ਮੀਨ ਦਾਨ ਦੇਣ ਵਾਲੇ ਮੁਹੰਮਦ ਇਮਰਾਨ ਨੇ ਕਿਹਾ ਕਿ ਮੇਰਾ ਸੁਪਨਾ ਹਸਪਤਾਲ ਖੋਲ੍ਹਣ ਦਾ ਵੀ ਹੈ, ਤਾਂ ਜੋ ਗਰੀਬ ਲੋਕਾਂ ਨੂੰ ਸਸਤੇ ਦੇ ਵਿੱਚ ਇਲਾਜ ਮਿਲ ਸਕੇ। ਤਾਂ ਸ਼ਾਹੀ ਇਮਾਮ ਨੇ ਕਿਹਾ ਕਿ ਮੋਹਾਲੀ ਤੋਂ ਜੋ ਝਾਮਪੁਰ ਇਲਾਕਾ, ਉੱਥੇ ਮੰਦਿਰ ਦੇ ਲਈ ਜਗ੍ਹਾ ਨਹੀਂ ਦਿੱਤੀ, ਕਿਉਂਕਿ ਇਹ ਨਵੀਂ ਆਬਾਦੀ ਜੋ ਹੈ ਇਹ ਹੁਣੇ ਬਸ ਰਹੀ ਹੈ ਤੇ ਇੱਥੇ ਧਾਰਮਿਕ ਸਥਾਨਾਂ ਦੇ ਲਈ ਜਗ੍ਹਾ ਬਹੁਤ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਮਸਜਿਦਾਂ ਬਣਦੀਆਂ ਨੇ, ਗੁਰੂ ਘਰ ਬਣਦੇ ਨੇ, ਤਾਂ ਉਸੇ ਤਰੀਕੇ ਦੇ ਨਾਲ ਮੰਦਿਰ ਦੇ ਲਈ ਵੀ ਜ਼ਮੀਨ ਜੋ ਹੈ ਇਸ ਨਵੀਂ ਆਬਾਦੀ ਦੇ ਲਈ ਬਹੁਤ ਜ਼ਰੂਰੀ ਸੀ। ਉੱਥੇ ਹੀ ਪੰਡਤ ਰਾਜਾ ਰਾਮ ਨੇ ਮੁਹੰਮਦ ਇਮਰਾਨ ਹੈਪੀ ਦੇ ਨਾਲ ਸੰਪਰਕ ਕੀਤਾ ਤੇ ਮੰਦਿਰ ਕਮੇਟੀ ਦੇ ਲਈ ਇਹ ਜਗ੍ਹਾ ਮੰਗੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇਹ ਜ਼ਮੀਨ ਜੋ ਸੀ ਮੰਦਿਰ ਦੇ ਲਈ ਦਾਨ ਦਿੱਤੀ। ਲਗਭਗ 80 ਲੱਖ ਰੁਪਏ ਦੀ ਇਹ ਜੋ ਜ਼ਮੀਨ ਹੈ ਇਹ ਮੰਦਿਰ ਦੇ ਨਾਮ ਕੀਤੀ ਗਈ ਹੈ। ਤਾਂ ਹੁਣ ਉੱਥੇ ਇੱਕ ਆਲੀਸ਼ਾਨ ਮੰਦਿਰ ਬਣਾਇਆ ਜਾਵੇਗਾ, ਜਿੱਥੇ ਕਿ ਹਿੰਦੂ ਭਾਈਚਾਰੇ ਦੇ, ਸਨਾਤਨ ਭਾਈਚਾਰੇ ਦੇ ਲੋਕ ਜੋ ਨੇ ਉਹ ਮੱਥਾ ਟੇਕਣਗੇ। ਤਾਂ ਇਸ ਮੌਕੇ ਦੇ ਉੱਤੇ ਜਾਣਕਾਰੀ ਦਿੰਦਿਆਂ ਜੋ ਸ਼ਾਹੀ ਇਮਾਮ ਨੇ ਉਹਨਾਂ ਨੇ ਕਿਹਾ ਕਿ ਮੁਹੰਮਦ ਇਮਰਾਨ ਹੈਪੀ ਨੇ 325 ਗਜ ਜਗ੍ਹਾ ਦਿੱਤੀ ਹੈ, ਜਿਸ ਦੀ ਕੀਮਤ 80 ਲੱਖ ਹੈ। ਮੰਦਰ ਕਮੇਟੀ ਨੂੰ ਤੁਰੰਤ ਸੌਂਪ ਦਿੱਤੀ ਗਈ ਹੈ। ਹੈਪੀ ਨੇ ਇਹਨੂੰ ਮੁਹੱਬਤ ਦੇ ਤੋਹਫੇ ਦੇ ਰੂਪ ਦੇ ਉੱਤੇ ਦਿੱਤਾ ਹੈ। ਉਹਨਾਂ ਨੇ ਉਮੀਦ ਕੀਤੀ ਕਿ ਮੁਹੰਮਦ ਸਦੀਅਤ ਇਹ ਜੋ ਮੁਹੱਬਤ ਹੈ ਇਹ ਸਦੀਆਂ ਤੋਂ ਚੱਲੀ ਆ ਰਹੀ ਹੈ ਤੇ ਅੱਗੇ ਵੀ ਅਜਿਹੀ ਹੀ ਚੱਲਦੀ ਰਹੇ। ਤੇ ਪੰਜਾਬ ਦੀ ਧਰਤੀ ਜੋ ਹੈ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਨਾਲ ਜਾਣੀ ਜਾਂਦੀ ਹੈ ਤੇ ਸ੍ਰੀ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੂੰ ਮੁਸਲਿਮ ਭਾਈਚਾਰਾ ਆਪਣਾ ਪੀਰ ਵੀ ਮੰਨਦਾ, ਜਿਨ੍ਹਾਂ ਨੇ ਆਪਣਾ ਗੁਰੂ ਵੀ ਬਣਾਇਆ, ਤਾਂ ਉਹਨਾਂ ਦੇ ਸੱਜੇ ਅਤੇ ਖੱਬੇ ਇੱਕ ਹਿੰਦੂ ਮਰਦਾਨਾ ਤੇ ਦੂਜੇ ਪਾਸੇ ਬਾਲਾ ਜੀ ਚੱਲਦੇ ਸਨ। ਮੁਸਲਮਾਨ ਪਹਿਲੇ ਦਿਨ ਤੋਂ ਹੀ ਸਿੱਖਾਂ ਦੀ ਦਾਈਂ ਤੇ ਬਾਈਂ ਬਾਜੂ ਦੀ ਤਰ੍ਹਾਂ ਕੰਮ ਕਰਦੇ ਰਹੇ। ਉਹਨਾਂ ਨੇ ਕਿਹਾ ਕਿ ਮੈਂ ਸਮਝਦਾ ਕਿ ਅਜਿਹਾ ਕਰਕੇ ਉਹਨਾਂ ਨੇ ਪੰਜਾਬ ਨੂੰ ਹੋਰ ਵੀ ਤਾਕਤ ਦਿੱਤੀ ਹੈ ਤੇ ਪੂਰੇ ਭਾਰਤ ਨੂੰ ਇੱਕ ਭਾਈਚਾਰਕ ਸਾਂਝ ਦਾ ਨਵਾਂ ਸੰਦੇਸ਼ ਦਿੱਤਾ। ਤਾਂ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਸ਼ਾਹੀ ਇਮਾਮ ਦਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਕਹਿਣਾ ਹੈ।
ਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਆਪਾਂ ਸਾਰੇ ਪੰਜਾਬ ਦੇ ਮੋਹਾਲੀ ਡਿਸਟ੍ਰਿਕਟ ਦੇ ਝਾਮਪੁਰ ਵਿਖੇ ਹਾਂ ਔਰ ਝਾਮਪੁਰ ਜਿਹੜਾ ਹੈ ਇੱਕ ਨਵੀਂ ਆਬਾਦੀ ਹੈ। ਇੱਥੇ ਸਾਡੇ ਦਰਮਿਆਨ ਮੇਰੇ ਨਾਲ ਮੁਹੰਮਦ ਇਮਰਾਨ ਹੈਪੀ ਮਲਿਕ ਜੀ ਮੌਜੂਦ ਨੇ ਔਰ ਸਾਡੇ ਸਿੱਧੂ ਸਾਹਿਬ ਮੌਜੂਦ ਨੇ, ਰੂਬੀ ਜੀ, ਔਰ ਰਾਜਾ ਰਾਮ ਜੀ ਮੌਜੂਦ ਨੇ, ਪੰਡਿਤ ਜੀ ਸਨਾਤਨ ਧਰਮ ਤੋਂ। ਇਸ ਇਲਾਕੇ ਦੇ ਵਿੱਚ ਮੰਦਰ ਦੇ ਲਈ ਜਗ੍ਹਾ ਨਹੀਂ ਸੀਗੀ ਤੇ ਕਿਉਂਕਿ ਆਬਾਦੀ ਨਵੀਂ ਵਸ ਰਹੀ ਹੈ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਜਿਹੜੇ ਵੀ ਧਰਮ ਦੇ ਲੋਕ ਇੱਥੇ ਵਸਣਗੇ ਆ ਕੇ ਤੇ ਉਹਨਾਂ ਦੀਆਂ ਜਿਹੜੀ ਧਾਰਮਿਕ ਆਸਥਾਵਾਂ ਨੇ, ਉਹਨਾਂ ਦੇ ਲਈ ਵੀ ਕੋਈ ਨਾ ਕੋਈ ਅਸਥਾਨ ਜਿਹੜਾ ਹੈ ਹੋਣਾ ਚਾਹੀਦਾ। ਜਿਸ ਤਰ੍ਹਾਂ ਨਵੀਂ ਮਸਜਿਦ ਬਣਦੀ ਹੈ, ਗੁਰਦੁਆਰਾ ਸਾਹਿਬ ਬਣਦੇ ਨੇ, ਤੇ ਇਸ ਇਲਾਕੇ ਦੇ ਵਿੱਚ ਸਨਾਤਨ ਧਰਮ ਦਾ ਕੋਈ ਅਸਥਾਨ ਜਿਹੜਾ ਅਜੇ ਸਥਾਪਿਤ ਨਹੀਂ ਹੋਇਆ ਸੀਗਾ। ਪੰਡਤ ਜੀ ਹੋਰਾਂ ਨੇ ਸਾਡੇ ਖਾਨ ਸਾਹਿਬ ਨਾਲ ਸੰਪਰਕ ਸਾਧਿਆ ਕਿ ਜੀ ਤੁਹਾਡੇ ਕੋਲ ਜਗ੍ਹਾ ਪਈ ਹੈ, ਦਿਓ ਮੰਦਰ ਦੇ ਲਈ। ਤੇ ਇਹਨਾਂ ਨੇ ਜਦ ਮੈਨੂੰ ਪੁੱਛਿਆ ਤੇ ਮੈਂ ਇਹਨਾਂ ਨੂੰ ਇਹ ਕਿਹਾ ਕਿ ਜਿੰਨੇ ਵੀ ਇਸਲਾਮੀ ਦੇਸ਼ ਵੀ ਨੇ, ਉੱਥੇ ਵੀ ਜਿਹੜੇ ਲੋਕ ਹਿੰਦੂ ਸਿੱਖ ਭਾਈਚਾਰੇ ਦੇ ਜਾ ਕੇ ਕੰਮ ਕਰਦੇ, ਵਸਦੇ ਹੈ, ਤੇ ਉਹਨਾਂ ਦੀ ਵੀ ਧਾਰਮਿਕ ਆਸਥਾਵਾਂ ਨੂੰ ਧਿਆਨ 'ਚ ਰੱਖਦੇ ਹੋਏ, ਜਿੱਦਾਂ ਦੁਬਈ 'ਚ ਹੈ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵੀ ਹੈ ਔਰ ਉੱਥੇ ਮੰਦਰ ਵੀ ਜਿਹੜਾ ਸਥਾਪਿਤ ਕੀਤਾ ਗਿਆ, ਇਸੇ ਤਰ੍ਹਾਂ ਕਤਰ ਦੇ ਵਿੱਚ ਔਰ ਯਮਨ ਦੇ ਵਿੱਚ, ਬਗਦਾਦ ਸ਼ਰੀਫ ਦੇ ਵਿੱਚ। ਤੇ ਇਹਨਾਂ ਨੂੰ ਮੈਂ ਕਿਹਾ ਕਿ ਬਿਲਕੁਲ ਅਗਰ ਆਪਾਂ ਇਸ ਸਥਿਤੀ ਦੇ ਵਿੱਚ ਹਾਂ ਕਿ ਅਸੀਂ ਕਿਸੇ ਦੀ ਧਾਰਮਿਕ ਜ਼ਰੂਰਤਾਂ ਦੇ ਲਈ ਉਹਨਾਂ ਦੇ ਨਾਲ ਖੜ੍ਹ ਸਕਦੇ ਹਾਂ ਤੇ ਸਾਨੂੰ ਅੱਗੇ ਆਉਣਾ ਚਾਹੀਦਾ। ਤੇ ਅੱਜ ਤਕਰੀਬਨ 325 ਗਜ ਜਗ੍ਹਾ, ਜਿਹਦੀ ਮਾਲੀਅਤ ਤਕਰੀਬਨ 80 ਲੱਖ ਰੁਪਏ ਦੇ ਕਰੀਬ ਬਣਦੀ ਹੈ, ਉਹ ਸਾਡੇ ਖਾਨ ਸਾਹਿਬ ਨੇ, ਹੈਪੀ ਮਲਿਕ ਜੀ ਨੇ ਆਪਣੇ ਵੱਲੋਂ ਜਿਹੜੀ ਹੈ ਉਹ ਇਹਨਾਂ ਨੂੰ ਸਪੁਰਦ ਕੀਤੀ ਹੈ, ਮੁਹੱਬਤ ਦੇ ਵਿੱਚ ਤੋਹਫਾ ਦਿੱਤਾ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਮੁਹੱਬਤ ਜਿਹੜੀ ਹੈ, ਜਿਹੜੀ ਕਿ ਸਦੀਆਂ ਤੋਂ ਚੱਲੀ ਆ ਰਹੀ, ਪੰਜਾਬ ਦੀ ਜਿਹੜੀ ਧਰਤੀ ਹੈ, ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਜਾਣੀ ਜਾਂਦੀ ਹੈ ਔਰ ਪੀਰ ਬਾਬਾ ਨਾਨਕ ਸਾਹਿਬ, ਜਿਨ੍ਹਾਂ ਨੂੰ ਅਸੀਂ ਆਪਣਾ ਪੀਰ ਕਹਿੰਦੇ ਹਾਂ ਤੇ ਤੁਸੀਂ ਆਪਣਾ ਗੁਰੂ ਕਹਿੰਦੇ ਹੋ, ਤੇ ਉਹਨਾਂ ਦੇ ਸੱਜੇ ਖੱਬੇ ਇੱਕ ਹਿੰਦੂ ਸੀ, ਇੱਕ ਮੁਸਲਮਾਨ ਸੀ, ਭਾਈ ਬਾਲਾ ਜੀ ਤੇ ਦੂਜੇ ਪਾਸੇ ਭਾਈ ਮਰਦਾਨਾ ਜੀ। ਤੇ ਇਹ ਜਿਹੜੇ ਮੁਸਲਮਾਨ ਨੇ, ਇਹ ਤਾਂ ਸਿੱਖਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਵਾਂਗੂੰ ਆ ਪਹਿਲੇ ਦਿਨ ਤੋਂ। ਤੇ ਇਹ ਮੈਂ ਸਮਝਦਾ ਕਿ ਇਹਨਾਂ ਨੇ ਐਡਾ ਵੱਡਾ ਸੇਵਾ ਕਰਕੇ ਇਸ ਮੁਹੱਬਤ ਨੂੰ ਹੋਰ ਤਾਕਤ ਦਿੱਤੀ ਹੈ ਔਰ ਪੂਰੇ ਪੰਜਾਬ ਵੱਲੋਂ ਪੂਰੇ ਭਾਰਤ ਨੂੰ ਸੰਦੇਸ਼ ਦਿੱਤਾ ਗਿਆ, ਕਿਉਂਕਿ ਕੱਲ੍ਹ ਵੀ ਧੂਰੀ ਦੇ ਵਿੱਚ ਪੁੰਨਿਆਵਾਲ ਪਿੰਡ 'ਚ ਇੱਕ ਪੰਡਤ ਜੀ ਨੇ ਮਸਜਿਦ ਲਈ ਜਗ੍ਹਾ ਦਿੱਤੀ। ਪਿਛਲੇ ਹਫਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਖਵਾਲੀ ਦੇ ਵਿੱਚ ਇੱਕ ਸਰਦਾਰ ਬੀਬੀ ਜੀ ਨੇ, ਸਾਡੀ ਮਾਂ ਨੇ, ਉਹਨਾਂ ਨੇ ਮਸਜਿਦ ਬਣਾਉਣ ਦੇ ਲਈ ਜਗ੍ਹਾ ਦਿੱਤੀ। ਤੇ ਪੰਜਾਬ ਦੀ ਧਰਤੀ ਤੋਂ ਜਿਹੜੀ ਇਹ ਮੁਹੱਬਤ ਦਾ, ਮਿਠਾਸ ਦਾ ਜਿਹੜਾ ਸੁਨੇਹਾ ਹੈ, ਇਹ ਮੈਂ ਸਮਝਦਾ ਪੂਰੇ ਭਾਰਤ ਦੇ ਲਈ ਅੰਮ੍ਰਿਤ ਹੈ, ਪੂਰੇ ਭਾਰਤ ਦੇ ਲਈ ਇੱਕ ਏਕਤਾ ਦੀ ਮਿਸਾਲ ਹੈ, ਕਿਉਂਕਿ ਸਾਡੇ ਦੇਸ਼ ਦਾ ਜਿਹੜਾ ਕੌਂਸਟੀਟਿਊਸ਼ਨ ਹੈ, ਉਹਦੇ 'ਚ ਪਹਿਲਾ ਨਾਅਰਾ ਇਹ ਦਿੱਤਾ ਗਿਆ ਕਿ ਅਨੇਕਤਾ ਮੇਂ ਏਕਤਾ, ਯਾਨੀ ਅਸੀਂ ਅਲੱਗ-ਅਲੱਗ ਰੰਗ, ਜ਼ਾਤ, ਬਰਾਦਰੀਆਂ ਦੇ ਹੋਣ ਦੇ ਬਾਵਜੂਦ ਕਦੀ ਵੀ ਆਪਸ 'ਚ ਲੜਦੇ ਨਹੀਂ, ਬਲਕਿ ਜਿਹੜੇ ਲੋਕ ਲੜਨਾ ਚਾਹੁੰਦੇ ਨੇ ਉਹਨਾਂ ਨੂੰ ਵੀ ਰੋਕ ਕੇ ਮੁਹੱਬਤ ਦਾ ਪਾਠ ਪੜ੍ਹਾਉਂਦੇ ਹਾਂ। ਤੇ ਮੈਂ ਵਧਾਈ ਦਿੰਦਾ ਇਹਨਾਂ ਨੂੰ ਵੀ ਔਰ ਸਾਰੇ ਹਿੰਦੂ ਭਰਾਵਾਂ ਨੂੰ ਵੀ, ਸਿੱਖ ਭਰਾਵਾਂ ਨੂੰ ਵੀ, ਜਿਨ੍ਹਾਂ ਦੀ ਮੁਹੱਬਤਾਂ ਦੀ ਵਜ੍ਹਾ ਨਾਲ ਪੰਜਾਬ ਤੋਂ ਇੱਕ ਨਵਾਂ ਸੁਨੇਹਾ ਜਿਹੜਾ ਗਿਆ ਜੀ।
ਮੰਦਿਰ ਅੱਜ ਇੱਥੋਂ ਨਿਰਮਾਣ ਸ਼ੁਰੂ ਹੋ ਰਿਹਾ ਹੈ?
ਹਾਂ, ਬਿਲਕੁਲ ਨਿਰਮਾਣ ਸ਼ੁਰੂ ਹੋ ਰਿਹਾ।
ਇਮਾਰਤ ਦਾ ਖਰਚਾ ਕੌਣ ਕਰੇਗਾ ਜੀ?
ਇਮਾਰਤ ਦਾ ਖਰਚਾ ਵੀ ਖਾਨ ਸਾਹਿਬ ਹੀ ਕਰਨਗੇ ਸਾਰੇ ਦਾ ਸਾਰਾ।
ਮੈਂ ਤੇ ਮੇਰੇ ਨਾਲ ਇੱਕ ਮੇਰਾ ਫਰੈਂਡ ਹੈ ਸੁਮਿਤ ਜਿੰਦਲ, ਇਹ ਦੋਨੋਂ ਜਣੇ ਮਿਲ ਕੇ ਸਾਰਾ ਮੰਦਿਰ ਪੂਰਾ ਬਣਾਵਾਂਗੇ।
ਤੁਸੀਂ ਦੱਸ ਰਹੇ ਸੀਗੇ ਕਿ ਦੋ ਮੰਦਿਰ ਬਣਨੇ ਆ, ਉਹ ਕੀ ਹੈ?
ਇੱਕ 3 ਮਰਲੇ ਦਾ ਮੰਦਿਰ ਬਜਰੰਗ ਬਲੀ ਦਾ ਜੀ, ਕਿਉਂਕਿ ਜੀ ਉੱਥੇ ਲੇਡੀਜ਼ ਦੀ ਐਂਟਰੀ ਨਹੀਂ ਹੁੰਦੀ, ਤੇ ਬਜਰੰਗ ਬਲੀ ਦਾ 3 ਮਰਲੇ 'ਚ ਮੰਦਿਰ ਅਲੱਗ ਬਣੇਗਾ ਜੀ ਤੇ 10 ਮਰਲੇ 'ਚ ਅਲੱਗ ਬਣੇਗਾ ਸਨਾਤਨ ਧਰਮ ਮੰਦਿਰ।
ਸਨਾਤਨ ਧਰਮ।
जिसमें जो है शिवालय और माता की मूर्तियाँ और अपने जो गुरु महाराज जितने भी है, हर धर्म समाज का जो है, इसी को जो है सनातन धर्म बोला जाता है। कि सनातन का मतलब कि कोई अलग नहीं है, सब हम एक हैं। हमारे बीच में कोई ऐसा नहीं है कि ना ना वो हिंदू है, वो मुसलमान है, वो सिख है, वो ईसाई है। नहीं, हमारा एक परिवार है। मेरे साथ में मुसलमान भी है, मेरे साथ में सिख भी है, मेरे साथ में ईसाई भी है, मैं हिंदू भी हूँ। हर भाई मेरे साथ में है और मेरा एक परिवार है। और मैं परमात्मा से जो है प्रार्थना करता हूँ कि ये परिवार हमेशा और हमेशा जो है बना रहे और ऐसा ही हमारा साथ जो है हमेशा।
ਆਪਾਂ thanks ਕਰਦੇ ਜੀ ਸਪੈਸ਼ਲੀ।
और धन्यवाद है, धन्यवाद है मलिक साहब का, धन्यवाद है मलिक साहब का, जिन्होंने अपना नेक कमाई में से जो है इतनी जगह जो है कोई नहीं करता है। सच्ची बात अगर कहें, कोई नहीं देता है। लोग तो 5 रुपए देने को भी अगर सड़क में भिखारी मिल जाता है, उसको भी बोलते हैं तेरे हाथ पैर नहीं है क्या? लेकिन अकेला एक हैप्पी मलिक ऐसा है कि जिसने जो है अपनी नेक कमाई में से जो है हमें एक जगह दी है। और मैं परमात्मा से जो है प्रार्थना करूंगा कि भगवान इनकी कमाई में जो है दिन दुनी और रात चौगुनी जो है उन्नति दे। धन्यवाद।
ਇੱਧਰੋਂ ਧੰਨਵਾਦ।
Thank you ਜੀ।
इधर।
ਤੁਸੀਂ ਕਿਉਂ ਜ਼ਮੀਨ ਦੇਣੀ ਚਾਹੀ? ਕਿਉਂ ਤੁਹਾਨੂੰ ਲੱਗਾ ਕਿ ਜ਼ਮੀਨ ਤੁਹਾਨੂੰ ਦੇਣੀ ਚਾਹੀਦੀ ਹੈ? ਕਿਉਂਕਿ ਅੱਜ ਕੱਲ੍ਹ ਤਾਂ ਜ਼ਮੀਨ ਦਾ ਕੋਈ ਇੱਕ ਟੁਕੜਾ ਵੀ ਨਹੀਂ ਦਿੰਦਾ।
ਮੇਰਾ ਨਾਮ ਇਮਰਾਨ ਖਾਨ ਹੈਪੀ ਮਲਿਕ ਹੈ ਜੀ, ਤੇ ਮੈਂ ਸ਼ੁਰੂ ਤੋਂ, ਬਚਪਨ ਤੋਂ ਮੇਰੀ ਇੱਕ ਸੋਚ ਰਹੀ ਹੈ ਕਿ ਜਿੱਥੇ ਜਿਹੜੇ ਚੀਜ਼ਾਂ ਲੋਕਾਂ ਨੂੰ ਪਰੇਸ਼ਾਨ ਕਰਿਆ ਜਾਂਦਾ ਹੈ, ਉਹ ਕੰਮ ਮੈਂ ਸਾਰੇ ਕਰੂੰਗਾ। ਜਿੱਦਾਂ ਕਿ ਹੁਣ ਅੱਗੇ ਹਸਪੀਟਲਾਂ 'ਚ ਬਹੁਤ ਠੱਗੀ ਚੋਰੀ ਚੱਲ ਰਹੀ ਹੈ, ਹਰ ਚੀਜ਼ਾਂ ਮਹਿੰਗੀਆਂ ਕਰਤੀਆਂ। ਹੁਣ ਮੇਰਾ ਅਗਲਾ ਟਾਰਗੇਟ ਹੈ ਕਿ ਮੈਂ ਇੱਕ ਹਸਪੀਟਲ ਖੋਲ੍ਹੂੰਗਾ ਤੇ ਉਹਦੇ ਵਿੱਚ ਵੀ ਗਰੀਬ ਆਦਮੀ ਦੀ ਪੁੱਛ ਹੋਊਗੀ। ਤੇ ਅਸੀਂ ਪਹਿਲਾਂ ਉਰੇ ਮਸਜਿਦ ਬਣਾਈ। ਜਦ ਅਸੀਂ ਉਰੇ ਮਸਜਿਦ ਬਣਾਈ ਤਾਂ ਮੈਨੂੰ ਇਹ ਲੱਗਿਆ ਕਿਤੇ ਇਹ ਮੈਸੇਜ ਨਾ ਚਲੇ ਜਾਏ ਕਿ ਮੈਂ ਇੱਕ ਮੁਸਲਮਾਨ ਹੈ ਤਾਂ ਉਰੇ ਇਕੱਲੀ ਮਸਜਿਦ ਬਣ ਗਈ। ਫਿਰ ਅਸੀਂ ਇੱਕ ਚਰਚ ਬਣਾਈ ਤੇ ਹੁਣ ਫਿਰ ਜਦ ਚਰਚ ਬਣਾਈ ਤਾਂ ਉਰੇ ਜਦ ਈਸਾਈ ਬਹੁਤ ਸੀ, ਪਹਿਲਾਂ ਮੁਹੰਮਦਨ ਫੈਮਿਲੀ ਬਹੁਤ ਸੀ, ਹੁਣ ਉਰੇ ਉਹ ਦੋਨੋਂ 20% ਰਹਿ ਗਈਆਂ ਤੇ 60% ਉਰੇ ਹਿੰਦੂ ਭਾਈਚਾਰਾ ਹੋ ਗਿਆ। ਤੇ ਇਸ ਕਰਕੇ ਸਾਨੂੰ ਲੱਗਿਆ ਵੀ ਕੋਈ ਐਦਾਂ ਗਲਤ ਮੈਸੇਜ ਨਾ ਜਾਵੇ ਤੇ ਕੋਈ ਗੱਲ ਨਹੀਂ, ਆਪਣੀ ਕਮਾਈ ਚੋਂ ਅਸੀਂ ਆਪਣੇ 2 ਰੁਪਏ ਖਰਚੇ ਘੱਟ ਕਰ ਲਾਂਗੇ, ਪਰ ਅਸੀਂ ਮੰਦਿਰ ਪਹਿਲ ਦੇ ਆਧਾਰ ਤੇ ਬਣਾਵਾਂਗੇ।
ਤੁਹਾਡੇ ਨਾਲ ਕੋਈ ਹੋਰ ਵੀ ਹੈਗਾ?
ਨਹੀਂ, ਬਣਾਉਣ ਦੇ ਵਿੱਚ ਮੇਰੇ ਨਾਲ ਸੁਮਿਤ ਜਿੰਦਲ ਜੀ ਮੇਰਾ ਫਰੈਂਡ ਹੈ, ਉਹਨੇ ਕਿਹਾ ਕਿ ਹੈਪੀ, ਤੂੰ ਮੁਹੰਮਦਨ ਹੋ ਕੇ ਜੇ ਮੰਦਿਰ ਬਣਾ ਰਿਹਾ, ਜਿੰਨਾ ਸਰੀਆ ਲੱਗੂਗਾ ਸਾਰਾ ਮੈਂ ਭੇਜੂੰਗਾ ਤੇ ਉਹ ਬਣਾਉਣਗੇ ਮੇਰੇ ਨਾਲ, ਬਣਾਉਣ 'ਚ ਉਹ ਮੈਨੂੰ ਸਰੀਆ ਦੇਣਗੇ ਬਸ।
ਜ਼ਮੀਨ ਤੁਹਾਡੀ ਹੈ ਬਣਾਉਣ?
ਜ਼ਮੀਨ ਮੇਰੀ ਪਰਸਨਲ, ਜ਼ਮੀਨ ਮੈਂ ਆਪਣੀ ਪਰਸਨਲ ਕਮਾਈ ਚੋਂ ਮੇਰੀ ਇਕੱਲੇ ਦੀ ਹੈ ਜੀ।
ਠੀਕ ਹੈ ਜੀ।
ਰਹਿਮਾਨ ਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਆਪਾਂ ਸਾਰੇ ਪੰਜਾਬ ਦੇ ਮੋਹਾਲੀ ਡਿਸਟ੍ਰਿਕਟ ਦੇ ਝਾਮਪੁਰ ਵਿਖੇ ਹਾਂ ਔਰ ਝਾਮਪੁਰ ਜਿਹੜਾ ਹੈ ਇੱਕ ਨਵੀਂ ਆਬਾਦੀ ਹੈ।
ਇੱਥੇ ਸਾਡੇ ਦਰਮਿਆਨ ਮੇਰੇ ਨਾਲ ਮੁਹੰਮਦ ਇਮਰਾਨ ਹੈਪੀ ਮਲਿਕ ਜੀ ਮੌਜੂਦ ਨੇ ਔਰ ਸਾਡੇ ਸਿੱਧੂ ਸਾਹਿਬ ਮੌਜੂਦ ਨੇ, ਰੂਬੀ ਜੀ।
ਤੋਂ ਇੱਕ ਵਾਰ ਫੇਰ ਭਾਈਚਾਰਕ ਸਾਂਝ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਹਿੰਦੂ ਅਤੇ ਮੁਸਲਿਮ ਭਾਈਚਾਰੇ ਦੇ ਵਿੱਚ ਇੱਕ ਅਜਿਹਾ ਤਾਲਮੇਲ ਵੇਖਣ ਨੂੰ ਮਿਲਿਆ ਕਿ ਜਿੱਥੇ ਧਰਮਾਂ ਦੀਆਂ ਬੰਦਸ਼ਾਂ ਤੋੜ ਕੇ ਇੱਕ ਦੂਸਰੇ ਦੇ ਧਰਮ ਨੂੰ ਅੱਗੇ ਲਿਆਉਣ ਦੀ ਜੋ ਹੈ ਗੱਲ ਦੋਹੇ ਧਿਰਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਤਸਵੀਰਾਂ ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਝਾਮਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਮੁਸਲਿਮ ਪਰਿਵਾਰ ਦੇ ਵੱਲੋਂ 80 ਲੱਖ ਦੀ ਜ਼ਮੀਨ ਮੰਦਰ ਨੂੰ ਦਾਨ ਕੀਤੀ ਹੈ। ਤਾਂ ਦੱਸ ਦਈਏ ਕਿ ਬੀਤੇ ਦਿਨ ਸੰਗਰੂਰ ਤੋਂ ਵੀ ਅਜਿਹੀਆਂ ਹੀ ਕੁਝ ਤਸਵੀਰਾਂ ਸਾਹਮਣੇ ਆਈਆਂ ਸਨ, ਜਿੱਥੇ ਕਿ ਇੱਕ ਬ੍ਰਾਹਮਣ ਪਰਿਵਾਰ ਦੇ ਵੱਲੋਂ ਮਸਜਿਦ ਬਣਾਉਣ ਦੇ ਲਈ ਜੋ ਜ਼ਮੀਨ ਸੀ ਉਹ ਦਾਨ ਕੀਤੀ ਸੀ। ਤਾਂ ਅੱਜ ਇਹ ਤਸਵੀਰਾਂ ਜੋ ਨੇ ਝਾਮਪੁਰ ਮੋਹਾਲੀ ਤੋਂ ਸਾਹਮਣੇ ਆਈਆਂ ਨੇ। ਤਾਂ ਦੱਸ ਦਈਏ ਕਿ ਇਸ ਪਰਿਵਾਰ ਦੇ ਵੱਲੋਂ 80 ਲੱਖ ਦੀ ਜ਼ਮੀਨ ਜੋ ਹੈ ਉਹ ਮੰਦਿਰ ਦੇ ਲਈ ਦਾਨ ਦਿੱਤੀ ਗਈ ਹੈ ਤੇ ਵੱਡੀ ਗੱਲ ਇਹ ਹੈ ਕਿ ਮੰਦਿਰ ਦੇ ਨਿਰਮਾਣ ਦਾ ਖਰਚ ਵੀ ਪਰਿਵਾਰ ਦੇ ਵੱਲੋਂ ਚੁੱਕਿਆ ਜਾਵੇਗਾ। ਤੇ ਅੱਜ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨ ਲੁਧਿਆਣਵੀ ਨੇ ਰਜਿਸਟਰੀ ਦੇ ਜੋ ਪੇਪਰ ਨੇ ਉਹ ਮੰਦਿਰ ਕਮੇਟੀ ਨੂੰ ਸੌਂਪੇ ਨੇ। ਉੱਥੇ ਹੀ ਹਵਨ ਜੱਗ ਤੋਂ ਬਾਅਦ ਮੰਦਿਰ ਦੇ ਨਿਰਮਾਣ ਦਾ ਕਾਰਜ ਵੀ ਸ਼ੁਰੂ ਕਰ ਦਿੱਤਾ ਗਿਆ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਹਨੂੰਮਾਨ ਜੀ ਅਤੇ ਸਨਾਤਨ ਮੰਦਿਰ ਜੋ ਹੈ ਇਸ ਜ਼ਮੀਨ ਦੇ ਉੱਤੇ ਬਣਾਇਆ ਜਾਵੇਗਾ, ਜਿਸ ਦਾ ਪੂਰਾ ਖਰਚਾ ਇਹ ਮੁਸਲਿਮ ਪਰਿਵਾਰ ਦੇ ਵੱਲੋਂ ਚੁੱਕਿਆ ਜਾਵੇਗਾ। ਤਾਂ ਸ਼ਾਹੀ ਇਮਾਮ ਨੇ ਕਿਹਾ ਕਿ ਪੰਜਾਬ ਦੀ ਧਰਤੀ ਤੋਂ ਮਿਠਾਸ ਦਾ ਸੰਦੇਸ਼ ਪੂਰੇ ਭਾਰਤ ਦੇ ਲਈ ਅੰਮ੍ਰਿਤ ਹੈ, ਇਹ ਏਕਤਾ ਦੀ ਮਿਸਾਲ ਹੈ। ਉੱਥੇ ਹੀ ਜ਼ਮੀਨ ਦਾਨ ਦੇਣ ਵਾਲੇ ਮੁਹੰਮਦ ਇਮਰਾਨ ਨੇ ਕਿਹਾ ਕਿ ਮੇਰਾ ਸੁਪਨਾ ਹਸਪਤਾਲ ਖੋਲ੍ਹਣ ਦਾ ਵੀ ਹੈ, ਤਾਂ ਜੋ ਗਰੀਬ ਲੋਕਾਂ ਨੂੰ ਸਸਤੇ ਦੇ ਵਿੱਚ ਇਲਾਜ ਮਿਲ ਸਕੇ। ਤਾਂ ਸ਼ਾਹੀ ਇਮਾਮ ਨੇ ਕਿਹਾ ਕਿ ਮੋਹਾਲੀ ਤੋਂ ਜੋ ਝਾਮਪੁਰ ਇਲਾਕਾ, ਉੱਥੇ ਮੰਦਿਰ ਦੇ ਲਈ ਜਗ੍ਹਾ ਨਹੀਂ ਦਿੱਤੀ, ਕਿਉਂਕਿ ਇਹ ਨਵੀਂ ਆਬਾਦੀ ਜੋ ਹੈ ਇਹ ਹੁਣੇ ਬਸ ਰਹੀ ਹੈ ਤੇ ਇੱਥੇ ਧਾਰਮਿਕ ਸਥਾਨਾਂ ਦੇ ਲਈ ਜਗ੍ਹਾ ਬਹੁਤ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਮਸਜਿਦਾਂ ਬਣਦੀਆਂ ਨੇ, ਗੁਰੂ ਘਰ ਬਣਦੇ ਨੇ, ਤਾਂ ਉਸੇ ਤਰੀਕੇ ਦੇ ਨਾਲ ਮੰਦਿਰ ਦੇ ਲਈ ਵੀ ਜ਼ਮੀਨ ਜੋ ਹੈ ਇਸ ਨਵੀਂ ਆਬਾਦੀ ਦੇ ਲਈ ਬਹੁਤ ਜ਼ਰੂਰੀ ਸੀ। ਉੱਥੇ ਹੀ ਪੰਡਤ ਰਾਜਾ ਰਾਮ ਨੇ ਮੁਹੰਮਦ ਇਮਰਾਨ ਹੈਪੀ ਦੇ ਨਾਲ ਸੰਪਰਕ ਕੀਤਾ ਤੇ ਮੰਦਿਰ ਕਮੇਟੀ ਦੇ ਲਈ ਇਹ ਜਗ੍ਹਾ ਮੰਗੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇਹ ਜ਼ਮੀਨ ਜੋ ਸੀ ਮੰਦਿਰ ਦੇ ਲਈ ਦਾਨ ਦਿੱਤੀ। ਲਗਭਗ 80 ਲੱਖ ਰੁਪਏ ਦੀ ਇਹ ਜੋ ਜ਼ਮੀਨ ਹੈ ਇਹ ਮੰਦਿਰ ਦੇ ਨਾਮ ਕੀਤੀ ਗਈ ਹੈ। ਤਾਂ ਹੁਣ ਉੱਥੇ ਇੱਕ ਆਲੀਸ਼ਾਨ ਮੰਦਿਰ ਬਣਾਇਆ ਜਾਵੇਗਾ, ਜਿੱਥੇ ਕਿ ਹਿੰਦੂ ਭਾਈਚਾਰੇ ਦੇ, ਸਨਾਤਨ ਭਾਈਚਾਰੇ ਦੇ ਲੋਕ ਜੋ ਨੇ ਉਹ ਮੱਥਾ ਟੇਕਣਗੇ। ਤਾਂ ਇਸ ਮੌਕੇ ਦੇ ਉੱਤੇ ਜਾਣਕਾਰੀ ਦਿੰਦਿਆਂ ਜੋ ਸ਼ਾਹੀ ਇਮਾਮ ਨੇ ਉਹਨਾਂ ਨੇ ਕਿਹਾ ਕਿ ਮੁਹੰਮਦ ਇਮਰਾਨ ਹੈਪੀ ਨੇ 325 ਗਜ ਜਗ੍ਹਾ ਦਿੱਤੀ ਹੈ, ਜਿਸ ਦੀ ਕੀਮਤ 80 ਲੱਖ ਹੈ। ਮੰਦਰ ਕਮੇਟੀ ਨੂੰ ਤੁਰੰਤ ਸੌਂਪ ਦਿੱਤੀ ਗਈ ਹੈ। ਹੈਪੀ ਨੇ ਇਹਨੂੰ ਮੁਹੱਬਤ ਦੇ ਤੋਹਫੇ ਦੇ ਰੂਪ ਦੇ ਉੱਤੇ ਦਿੱਤਾ ਹੈ। ਉਹਨਾਂ ਨੇ ਉਮੀਦ ਕੀਤੀ ਕਿ ਮੁਹੰਮਦ ਸਦੀਅਤ ਇਹ ਜੋ ਮੁਹੱਬਤ ਹੈ ਇਹ ਸਦੀਆਂ ਤੋਂ ਚੱਲੀ ਆ ਰਹੀ ਹੈ ਤੇ ਅੱਗੇ ਵੀ ਅਜਿਹੀ ਹੀ ਚੱਲਦੀ ਰਹੇ। ਤੇ ਪੰਜਾਬ ਦੀ ਧਰਤੀ ਜੋ ਹੈ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਨਾਲ ਜਾਣੀ ਜਾਂਦੀ ਹੈ ਤੇ ਸ੍ਰੀ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੂੰ ਮੁਸਲਿਮ ਭਾਈਚਾਰਾ ਆਪਣਾ ਪੀਰ ਵੀ ਮੰਨਦਾ, ਜਿਨ੍ਹਾਂ ਨੇ ਆਪਣਾ ਗੁਰੂ ਵੀ ਬਣਾਇਆ, ਤਾਂ ਉਹਨਾਂ ਦੇ ਸੱਜੇ ਅਤੇ ਖੱਬੇ ਇੱਕ ਹਿੰਦੂ ਮਰਦਾਨਾ ਤੇ ਦੂਜੇ ਪਾਸੇ ਬਾਲਾ ਜੀ ਚੱਲਦੇ ਸਨ। ਮੁਸਲਮਾਨ ਪਹਿਲੇ ਦਿਨ ਤੋਂ ਹੀ ਸਿੱਖਾਂ ਦੀ ਦਾਈਂ ਤੇ ਬਾਈਂ ਬਾਜੂ ਦੀ ਤਰ੍ਹਾਂ ਕੰਮ ਕਰਦੇ ਰਹੇ। ਉਹਨਾਂ ਨੇ ਕਿਹਾ ਕਿ ਮੈਂ ਸਮਝਦਾ ਕਿ ਅਜਿਹਾ ਕਰਕੇ ਉਹਨਾਂ ਨੇ ਪੰਜਾਬ ਨੂੰ ਹੋਰ ਵੀ ਤਾਕਤ ਦਿੱਤੀ ਹੈ ਤੇ ਪੂਰੇ ਭਾਰਤ ਨੂੰ ਇੱਕ ਭਾਈਚਾਰਕ ਸਾਂਝ ਦਾ ਨਵਾਂ ਸੰਦੇਸ਼ ਦਿੱਤਾ। ਤਾਂ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਸ਼ਾਹੀ ਇਮਾਮ ਦਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਕਹਿਣਾ ਹੈ।
ਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਆਪਾਂ ਸਾਰੇ ਪੰਜਾਬ ਦੇ ਮੋਹਾਲੀ ਡਿਸਟ੍ਰਿਕਟ ਦੇ ਝਾਮਪੁਰ ਵਿਖੇ ਹਾਂ ਔਰ ਝਾਮਪੁਰ ਜਿਹੜਾ ਹੈ ਇੱਕ ਨਵੀਂ ਆਬਾਦੀ ਹੈ। ਇੱਥੇ ਸਾਡੇ ਦਰਮਿਆਨ ਮੇਰੇ ਨਾਲ ਮੁਹੰਮਦ ਇਮਰਾਨ ਹੈਪੀ ਮਲਿਕ ਜੀ ਮੌਜੂਦ ਨੇ ਔਰ ਸਾਡੇ ਸਿੱਧੂ ਸਾਹਿਬ ਮੌਜੂਦ ਨੇ, ਰੂਬੀ ਜੀ ਔਰ ਰਾਜਾ ਰਾਮ ਜੀ ਮੌਜੂਦ ਨੇ, ਪੰਡਿਤ ਜੀ ਸਨਾਤਨ ਧਰਮ ਤੋਂ। ਇਸ ਇਲਾਕੇ ਦੇ ਵਿੱਚ ਮੰਦਿਰ ਦੇ ਲਈ ਜਗ੍ਹਾ ਨਹੀਂ ਸੀਗੀ ਤੇ ਕਿਉਂਕਿ ਆਬਾਦੀ ਨਵੀਂ ਵਸ ਰਹੀ ਹੈ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਜਿਹੜੇ ਵੀ ਧਰਮ ਦੇ ਲੋਕ ਇੱਥੇ ਵਸਣਗੇ ਆ ਕੇ ਤੇ ਉਹਨਾਂ ਦੀਆਂ ਜਿਹੜੀ ਧਾਰਮਿਕ ਆਸਥਾਵਾਂ ਨੇ, ਉਹਨਾਂ ਦੇ ਲਈ ਵੀ ਕੋਈ ਨਾ ਕੋਈ ਅਸਥਾਨ ਜਿਹੜਾ ਹੈ ਹੋਣਾ ਚਾਹੀਦਾ। ਜਿਸ ਤਰ੍ਹਾਂ ਨਵੀਂ ਮਸਜਿਦ ਬਣਦੀ ਹੈ, ਗੁਰਦੁਆਰਾ ਸਾਹਿਬ ਬਣਦੇ ਨੇ, ਤੇ ਇਸ ਇਲਾਕੇ ਦੇ ਵਿੱਚ ਸਨਾਤਨ ਧਰਮ ਦਾ ਕੋਈ ਅਸਥਾਨ ਜਿਹੜਾ ਅਜੇ ਸਥਾਪਿਤ ਨਹੀਂ ਹੋਇਆ ਸੀਗਾ। ਪੰਡਤ ਜੀ ਹੋਰਾਂ ਨੇ ਸਾਡੇ ਖਾਨ ਸਾਹਿਬ ਨਾਲ ਸੰਪਰਕ ਸਾਧਿਆ ਕਿ ਜੀ ਤੁਹਾਡੇ ਕੋਲ ਜਗ੍ਹਾ ਪਈ ਹੈ, ਦਿਓ ਮੰਦਿਰ ਦੇ ਲਈ। ਤੇ ਇਹਨਾਂ ਨੇ ਜਦ ਮੈਨੂੰ ਪੁੱਛਿਆ ਤੇ ਮੈਂ ਇਹਨਾਂ ਨੂੰ ਇਹ ਕਿਹਾ ਕਿ ਜਿੰਨੇ ਵੀ ਇਸਲਾਮੀ ਦੇਸ਼ ਵੀ ਨੇ, ਉੱਥੇ ਵੀ ਜਿਹੜੇ ਲੋਕ ਹਿੰਦੂ ਸਿੱਖ ਭਾਈਚਾਰੇ ਦੇ ਜਾ ਕੇ ਕੰਮ ਕਰਦੇ, ਵਸਦੇ ਹੈ, ਤੇ ਉਹਨਾਂ ਦੀ ਵੀ ਧਾਰਮਿਕ ਆਸਥਾਵਾਂ ਨੂੰ ਧਿਆਨ 'ਚ ਰੱਖਦੇ ਹੋਏ, ਜਿੱਦਾਂ ਦੁਬਈ 'ਚ ਹੈ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵੀ ਹੈ ਔਰ ਉੱਥੇ ਮੰਦਿਰ ਵੀ ਜਿਹੜਾ ਸਥਾਪਿਤ ਕੀਤਾ ਗਿਆ। ਇਸੇ ਤਰ੍ਹਾਂ ਕਤਰ ਦੇ ਵਿੱਚ ਔਰ ਯਮਨ ਦੇ ਵਿੱਚ, ਬਗਦਾਦ ਸ਼ਰੀਫ ਦੇ ਵਿੱਚ। ਤੇ ਇਹਨਾਂ ਨੂੰ ਮੈਂ ਕਿਹਾ ਕਿ ਬਿਲਕੁਲ ਅਗਰ ਆਪਾਂ ਇਸ ਸਥਿਤੀ ਦੇ ਵਿੱਚ ਹਾਂ ਕਿ ਅਸੀਂ ਕਿਸੇ ਦੀ ਧਾਰਮਿਕ ਜ਼ਰੂਰਤਾਂ ਦੇ ਲਈ ਉਹਨਾਂ ਦੇ ਨਾਲ ਖੜ੍ਹ ਸਕਦੇ ਹਾਂ ਤੇ ਸਾਨੂੰ ਅੱਗੇ ਆਉਣਾ ਚਾਹੀਦਾ। ਤੇ ਅੱਜ ਤਕਰੀਬਨ 325 ਗਜ ਜਗ੍ਹਾ, ਜਿਹਦੀ ਮਾਲੀਅਤ ਤਕਰੀਬਨ 80 ਲੱਖ ਰੁਪਏ ਦੇ ਕਰੀਬ ਬਣਦੀ ਹੈ, ਉਹ ਸਾਡੇ ਖਾਨ ਸਾਹਿਬ ਨੇ, ਹੈਪੀ ਮਲਿਕ ਜੀ ਨੇ ਆਪਣੇ ਵੱਲੋਂ ਜਿਹੜੀ ਹੈ ਉਹ ਇਹਨਾਂ ਨੂੰ ਸਪੁਰਦ ਕੀਤੀ ਹੈ, ਮੁਹੱਬਤ ਦੇ ਵਿੱਚ ਤੋਹਫਾ ਦਿੱਤਾ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਮੁਹੱਬਤ ਜਿਹੜੀ ਹੈ, ਜਿਹੜੀ ਕਿ ਸਦੀਆਂ ਤੋਂ ਚੱਲੀ ਆ ਰਹੀ, ਪੰਜਾਬ ਦੀ ਜਿਹੜੀ ਧਰਤੀ ਹੈ, ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਜਾਣੀ ਜਾਂਦੀ ਹੈ ਔਰ ਪੀਰ ਬਾਬਾ ਨਾਨਕ ਸਾਹਿਬ, ਜਿਨ੍ਹਾਂ ਨੂੰ ਅਸੀਂ ਆਪਣਾ ਪੀਰ ਕਹਿੰਦੇ ਹਾਂ ਤੇ ਤੁਸੀਂ ਆਪਣਾ ਗੁਰੂ ਕਹਿੰਦੇ ਹੋ, ਤੇ ਉਹਨਾਂ ਦੇ ਸੱਜੇ ਖੱਬੇ ਇੱਕ ਹਿੰਦੂ ਸੀ, ਇੱਕ ਮੁਸਲਮਾਨ ਸੀ, ਭਾਈ ਬਾਲਾ ਜੀ ਤੇ ਦੂਜੇ ਪਾਸੇ ਭਾਈ ਮਰਦਾਨਾ ਜੀ। ਤੇ ਇਹ ਜਿਹੜੇ ਮੁਸਲਮਾਨ ਨੇ, ਇਹ ਤਾਂ ਸਿੱਖਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਵਾਂਗੂ ਆ ਪਹਿਲੇ ਦਿਨ ਤੋਂ। ਤੇ ਇਹ ਮੈਂ ਸਮਝਦਾ ਕਿ ਇਹਨਾਂ ਨੇ ਐਡਾ ਵੱਡਾ ਸੇਵਾ ਕਰਕੇ ਇਸ ਮੁਹੱਬਤ ਨੂੰ ਹੋਰ ਤਾਕਤ ਦਿੱਤੀ ਹੈ ਔਰ ਪੂਰੇ ਪੰਜਾਬ ਵੱਲੋਂ ਪੂਰੇ ਭਾਰਤ ਨੂੰ ਸੰਦੇਸ਼ ਦਿੱਤਾ ਗਿਆ, ਕਿਉਂਕਿ ਕੱਲ੍ਹ ਵੀ ਧੂਰੀ ਦੇ ਵਿੱਚ ਪੁੰਨਿਆਵਾਲ ਪਿੰਡ 'ਚ ਇੱਕ ਪੰਡਤ ਜੀ ਨੇ ਮਸਜਿਦ ਲਈ ਜਗ੍ਹਾ ਦਿੱਤੀ। ਪਿਛਲੇ ਹਫਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਖਵਾਲੀ ਦੇ ਵਿੱਚ ਇੱਕ ਸਰਦਾਰ ਬੀਬੀ ਜੀ ਨੇ, ਸਾਡੀ ਮਾਂ ਨੇ, ਉਹਨਾਂ ਨੇ ਮਸਜਿਦ ਬਣਾਉਣ ਦੇ ਲਈ ਜਗ੍ਹਾ ਦਿੱਤੀ। ਤੇ ਪੰਜਾਬ ਦੀ ਧਰਤੀ ਤੋਂ ਜਿਹੜੀ ਇਹ ਮੁਹੱਬਤ ਦਾ, ਮਿਠਾਸ ਦਾ ਜਿਹੜਾ ਸੁਨੇਹਾ ਹੈ, ਇਹ ਮੈਂ ਸਮਝਦਾ ਪੂਰੇ ਭਾਰਤ ਦੇ ਲਈ ਅੰਮ੍ਰਿਤ ਹੈ, ਪੂਰੇ ਭਾਰਤ ਦੇ ਲਈ ਇੱਕ ਏਕਤਾ ਦੀ ਮਿਸਾਲ ਹੈ, ਕਿਉਂਕਿ ਸਾਡੇ ਦੇਸ਼ ਦਾ ਜਿਹੜਾ ਕੌਂਸਟੀਟਿਊਸ਼ਨ ਹੈ, ਉਹਦੇ 'ਚ ਪਹਿਲਾ ਨਾਅਰਾ ਇਹ ਦਿੱਤਾ ਗਿਆ ਕਿ ਅਨੇਕਤਾ ਮੇਂ ਏਕਤਾ, ਯਾਨੀ ਅਸੀਂ ਅਲੱਗ-ਅਲੱਗ ਰੰਗ, ਜ਼ਾਤ, ਬਰਾਦਰੀਆਂ ਦੇ ਹੋਣ ਦੇ ਬਾਵਜੂਦ ਕਦੀ ਵੀ ਆਪਸ 'ਚ ਲੜਦੇ ਨਹੀਂ, ਬਲਕਿ ਜਿਹੜੇ ਲੋਕ ਲੜਨਾ ਚਾਹੁੰਦੇ ਨੇ ਉਹਨਾਂ ਨੂੰ ਵੀ ਰੋਕ ਕੇ ਮੁਹੱਬਤ ਦਾ ਪਾਠ ਪੜ੍ਹਾਉਂਦੇ ਹਾਂ। ਤੇ ਮੈਂ ਵਧਾਈ ਦਿੰਦਾ ਇਹਨਾਂ ਨੂੰ ਵੀ ਔਰ ਸਾਰੇ ਹਿੰਦੂ ਭਰਾਵਾਂ ਨੂੰ ਵੀ, ਸਿੱਖ ਭਰਾਵਾਂ ਨੂੰ ਵੀ, ਜਿਨ੍ਹਾਂ ਦੀ ਮੁਹੱਬਤਾਂ ਦੀ ਵਜ੍ਹਾ ਨਾਲ ਪੰਜਾਬ ਤੋਂ ਇੱਕ ਨਵਾਂ ਸੁਨੇਹਾ ਜਿਹੜਾ ਗਿਆ ਜੀ।
ਮੰਦਿਰ ਅੱਜ ਇੱਥੋਂ ਨਿਰਮਾਣ ਸ਼ੁਰੂ ਹੋ ਰਿਹਾ ਹੈ?
ਹਾਂ, ਬਿਲਕੁਲ ਨਿਰਮਾਣ ਸ਼ੁਰੂ ਹੋ ਰਿਹਾ।
ਇਮਾਰਤ ਦਾ ਖਰਚਾ ਕੌਣ ਕਰੇਗਾ ਜੀ?
ਇਮਾਰਤ ਦਾ ਖਰਚਾ ਵੀ ਖਾਨ ਸਾਹਿਬ ਹੀ ਕਰਨਗੇ ਸਾਰੇ ਦਾ ਸਾਰਾ।
ਮੈਂ ਤੇ ਮੇਰੇ ਨਾਲ ਇੱਕ ਮੇਰਾ ਫਰੈਂਡ ਹੈ ਸਮਿਤ ਜਿੰਦਲ, ਇਹ ਦੋਨੋਂ ਜਣੇ ਮਿਲ ਕੇ ਸਾਰਾ ਮੰਦਿਰ ਪੂਰਾ ਬਣਾਵਾਂਗੇ।
ਤੁਸੀਂ ਦੱਸ ਰਹੇ ਸੀਗੇ ਕਿ ਦੋ ਮੰਦਿਰ ਬਣਨੇ ਆ, ਉਹ ਕੀ ਹੈ?
ਇੱਕ 3 ਮਰਲੇ ਦਾ ਮੰਦਿਰ ਬਜਰੰਗ ਬਲੀ ਹੈ ਜੀ, ਕਿਉਂਕਿ ਜੀ ਉੱਥੇ ਲੇਡੀਜ਼ ਦੀ ਐਂਟਰੀ ਨਹੀਂ ਕਰ ਹੁੰਦੀ, ਤੇ ਬਜਰੰਗ ਬਲੀ ਦਾ 3 ਮਰਲੇ 'ਚ ਮੰਦਿਰ ਅਲੱਗ ਬਣੇਗਾ ਜੀ ਤੇ 10 ਮਰਲੇ 'ਚ ਅਲੱਗ ਬਣੇਗਾ ਸਨਾਤਨ ਧਰਮ ਮੰਦਿਰ।
ਸਨਾਤਨ ਧਰਮ।
जिसमें जो है शिवालय और माता की मूर्तियाँ और अपने जो गुरु महाराज जितने भी है, हर धर्म समाज का जो है, इसी को जो है सनातन धर्म बोला जाता है। कि सनातन का मतलब कि कोई अलग नहीं है, सब हम एक हैं। हमारे बीच में कोई ऐसा नहीं है कि ना ना वो हिंदू है, वो मुसलमान है, वो सिख है, वो ईसाई है। नहीं, हमारा एक परिवार है। मेरे साथ में मुसलमान भी है, मेरे साथ में सिख भी है, मेरे साथ में ईसाई भी है, मैं हिंदू भी हूँ, हर भाई मेरे साथ में है और मेरा एक परिवार है। और मैं परमात्मा से जो है प्रार्थना करता हूँ कि ये परिवार हमेशा और हमेशा जो है बना रहे और ऐसा ही हमारा साथ जो है हमेशा।
ਆਪਾਂ thanks ਕਰਦੇ ਜੀ ਸਪੈਸ਼ਲੀ।
और धन्यवाद है, धन्यवाद है मलिक साहब का, धन्यवाद है मलिक साहब का, जिन्होंने अपना नेक कमाई में से जो है इतनी जगह जो है कोई नहीं करता है। सच्ची बात अगर कहें, कोई नहीं देता है। लोग तो 5 रुपए देने को भी अगर सड़क में भिखारी मिल जाता है, उसको भी बोलते हैं तेरे हाथ पैर नहीं है क्या? लेकिन अकेला एक हैप्पी मलिक ऐसा है कि जिसने जो है अपनी नेक कमाई में से जो है हमें ये जगह दी है। और मैं परमात्मा से जो है प्रार्थना करूंगा कि भगवान इनकी कमाई में जो है दिन दुनी और रात चौगुनी जो है उन्नति दे। धन्यवाद।
ਇੱਧਰੋਂ ਧੰਨਵਾਦ।
Thank you ਜੀ।
इधर।
ਤੁਸੀਂ ਕਿਉਂ ਜ਼ਮੀਨ ਦੇਣੀ ਚਾਹੀ? ਕਿਉਂ ਤੁਹਾਨੂੰ ਲੱਗਾ ਕਿ ਜ਼ਮੀਨ ਤੁਹਾਨੂੰ ਦੇਣੀ ਚਾਹੀਦੀ ਹੈ? ਕਿਉਂਕਿ ਅੱਜ ਕੱਲ੍ਹ ਤਾਂ ਜ਼ਮੀਨ ਦਾ ਕੋਈ ਇੱਕ ਟੁਕੜਾ ਵੀ ਨਹੀਂ ਦਿੰਦਾ।
ਮੇਰਾ ਨਾਮ ਇਮਰਾਨ ਖਾਨ ਹੈਪੀ ਮਲਿਕ ਹੈ ਜੀ ਤੇ ਮੈਂ ਸ਼ੁਰੂ ਤੋਂ, ਬਚਪਨ ਤੋਂ ਮੇਰੀ ਇੱਕ ਸੋਚ ਰਹੀ ਹੈ ਕਿ ਜਿੱਥੇ ਜਿਹੜੇ ਚੀਜ਼ਾਂ ਲੋਕਾਂ ਨੂੰ ਪਰੇਸ਼ਾਨ ਕਰਿਆ ਜਾਂਦਾ ਹੈ, ਉਹ ਕੰਮ ਮੈਂ ਸਾਰੇ ਕਰੂੰਗਾ। ਜਿੱਦਾਂ ਕਿ ਹੁਣ ਅੱਗੇ ਹਸਪੀਟਲਾਂ 'ਚ ਬਹੁਤ ਠੱਗੀ ਚੋਰੀ ਚੱਲ ਰਹੀ ਹੈ, ਹਰ ਚੀਜ਼ਾਂ ਮਹਿੰਗੀਆਂ ਕਰਤੀਆਂ। ਹੁਣ ਮੇਰਾ ਅਗਲਾ ਟਾਰਗੇਟ ਹੈ ਕਿ ਮੈਂ ਇੱਕ ਹਸਪੀਟਲ ਖੋਲ੍ਹੂੰਗਾ ਤੇ ਉਹਦੇ ਵਿੱਚ ਵੀ ਗਰੀਬ ਆਦਮੀ ਦੀ ਪੁੱਛ ਹੋਊਗੀ। ਤੇ ਸਾਡਾ ਅਸੀਂ ਪਹਿਲਾਂ ਉਰੇ ਮਸਜਿਦ ਬਣਾਈ। ਜਦ ਅਸੀਂ ਉਰੇ ਮਸਜਿਦ ਬਣਾਈ ਤਾਂ ਮੈਨੂੰ ਇਹ ਲੱਗਿਆ ਕਿਤੇ ਇਹ ਮੈਸੇਜ ਨਾ ਚਲੇ ਜਾਏ ਕਿ ਮੈਂ ਇੱਕ ਮੁਸਲਮਾਨ ਹੈ ਤਾਂ ਉਰੇ ਇਕੱਲੀ ਮਸਜਿਦ ਬਣ ਗਈ। ਫਿਰ ਅਸੀਂ ਇੱਕ ਚਰਚ ਬਣਾਈ ਤੇ ਹੁਣ ਫਿਰ ਜਦ ਚਰਚ ਬਣਾਈ ਤਾਂ ਉਰੇ ਜਦ ਈਸਾਈ ਬਹੁਤ ਸੀ, ਪਹਿਲਾਂ ਮੁਹੰਮਦਨ ਫੈਮਿਲੀ ਬਹੁਤ ਸੀ, ਹੁਣ ਉਰੇ ਉਹ ਦੋਨੋਂ 20% ਰਹਿ ਗਈਆਂ ਤੇ 60% ਉਰੇ ਹਿੰਦੂ ਭਾਈਚਾਰਾ ਹੋ ਗਿਆ। ਤੇ ਇਸ ਕਰਕੇ ਸਾਨੂੰ ਲੱਗਿਆ ਵੀ ਕੋਈ ਐਦਾਂ ਗਲਤ ਮੈਸੇਜ ਨਾ ਜਾਵੇ ਤੇ ਕੋਈ ਗੱਲ ਨਹੀਂ, ਆਪਣੀ ਕਮਾਈ ਚੋਂ ਅਸੀਂ ਆਪਣੇ 2 ਰੁਪਏ ਖਰਚੇ ਘੱਟ ਕਰ ਲਾਂਗੇ, ਪਰ ਅਸੀਂ ਮੰਦਿਰ ਪਹਿਲ ਦੇ ਆਧਾਰ ਤੇ ਬਣਾਵਾਂਗੇ।
ਤੁਹਾਡੇ ਨਾਲ ਕੋਈ ਹੋਰ ਵੀ ਹੈਗਾ?
ਨਹੀਂ, ਬਣਾਉਣ ਦੇ ਵਿੱਚ ਮੇਰੇ ਨਾਲ ਸੁਮਿਤ ਜਿੰਦਲ ਜੀ ਮੇਰਾ ਫਰੈਂਡ ਹੈ। ਉਹਨੇ ਕਿਹਾ ਕਿ ਹੈਪੀ, ਤੂੰ ਮੁਹੰਮਦਨ ਹੋ ਕੇ ਜੇ ਮੰਦਿਰ ਬਣਾ ਰਿਹਾ, ਜਿੰਨਾ ਸਰੀਆ ਲੱਗੂਗਾ ਸਾਰਾ ਮੈਂ ਭੇਜੂੰਗਾ ਤੇ ਉਹ ਬਣਾਉਣਗੇ ਮੇਰੇ ਨਾਲ, ਬਣਾਉਣ 'ਚ ਉਹ ਮੈਨੂੰ ਸਰੀਆ ਦੇਣਗੇ ਬਸ।
ਜ਼ਮੀਨ ਤੁਹਾਡੀ ਹੈ ਬਣਾਉਣ?
ਜ਼ਮੀਨ ਮੇਰੀ ਪਰਸਨਲ, ਜ਼ਮੀਨ ਮੈਂ ਆਪਣੀ ਪਰਸਨਲ ਕਮਾਈ ਚੋਂ ਮੇਰੀ ਇਕੱਲੇ ਦੀ ਹੈ ਜੀ।
ਠੀਕ ਹੈ ਜੀ।
ਤੋਂ ਇੱਕ ਵਾਰ ਫੇਰ ਭਾਈਚਾਰਕ ਸਾਂਝ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਹਿੰਦੂ ਅਤੇ ਮੁਸਲਿਮ ਭਾਈਚਾਰੇ ਦੇ ਵਿੱਚ ਇੱਕ ਅਜਿਹਾ ਤਾਲਮੇਲ ਵੇਖਣ ਨੂੰ ਮਿਲਿਆ ਕਿ ਜਿੱਥੇ ਧਰਮਾਂ ਦੀਆਂ ਬੰਦਸ਼ਾਂ ਤੋੜ ਕੇ ਇੱਕ ਦੂਸਰੇ ਦੇ ਧਰਮ ਨੂੰ ਅੱਗੇ ਲਿਆਉਣ ਦੀ ਜੋ ਹੈ ਗੱਲ ਦੋਹੇ ਧਿਰਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਤਸਵੀਰਾਂ ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੇ ਝਾਮਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਮੁਸਲਿਮ ਪਰਿਵਾਰ ਦੇ ਵੱਲੋਂ 80 ਲੱਖ ਦੀ ਜ਼ਮੀਨ ਮੰਦਿਰ ਨੂੰ ਦਾਨ ਕੀਤੀ ਹੈ। ਤਾਂ ਦੱਸ ਦਈਏ ਕਿ ਬੀਤੇ ਦਿਨ ਸੰਗਰੂਰ ਤੋਂ ਵੀ ਅਜਿਹੀਆਂ ਹੀ ਕੁਝ ਤਸਵੀਰਾਂ ਸਾਹਮਣੇ ਆਈਆਂ ਸਨ, ਜਿੱਥੇ ਕਿ ਇੱਕ ਬ੍ਰਾਹਮਣ ਪਰਿਵਾਰ ਦੇ ਵੱਲੋਂ ਮਸਜਿਦ ਬਣਾਉਣ ਦੇ ਲਈ ਜੋ ਜ਼ਮੀਨ ਸੀ ਉਹ ਦਾਨ ਕੀਤੀ ਸੀ। ਤਾਂ ਅੱਜ ਇਹ ਤਸਵੀਰਾਂ ਜੋ ਨੇ ਝਾਮਪੁਰ ਮੋਹਾਲੀ ਤੋਂ ਸਾਹਮਣੇ ਆਈਆਂ ਨੇ। ਤਾਂ ਦੱਸ ਦਈਏ ਕਿ ਇਸ ਪਰਿਵਾਰ ਦੇ ਵੱਲੋਂ 80 ਲੱਖ ਦੀ ਜ਼ਮੀਨ ਜੋ ਹੈ ਉਹ ਮੰਦਿਰ ਦੇ ਲਈ ਦਾਨ ਦਿੱਤੀ ਗਈ ਹੈ ਤੇ ਵੱਡੀ ਗੱਲ ਇਹ ਹੈ ਕਿ ਮੰਦਿਰ ਦੇ ਨਿਰਮਾਣ ਦਾ ਖਰਚ ਵੀ ਪਰਿਵਾਰ ਦੇ ਵੱਲੋਂ ਚੁੱਕਿਆ ਜਾਵੇਗਾ। ਤੇ ਅੱਜ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨ ਲੁਧਿਆਣਵੀ ਨੇ ਰਜਿਸਟਰੀ ਦੇ ਜੋ ਪੇਪਰ ਨੇ ਉਹ ਮੰਦਿਰ ਕਮੇਟੀ ਨੂੰ ਸੌਂਪੇ ਨੇ। ਉੱਥੇ ਹੀ ਹਵਨ ਜੱਗ ਤੋਂ ਬਾਅਦ ਮੰਦਿਰ ਦੇ ਨਿਰਮਾਣ ਦਾ ਕਾਰਜ ਵੀ ਸ਼ੁਰੂ ਕਰ ਦਿੱਤਾ ਗਿਆ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਹਨੂਮਾਨ ਜੀ ਅਤੇ ਸਨਾਤਨ ਮੰਦਿਰ ਜੋ ਹੈ ਇਸ ਜ਼ਮੀਨ ਦੇ ਉੱਤੇ ਬਣਾਇਆ ਜਾਵੇਗਾ, ਜਿਸ ਦਾ ਪੂਰਾ ਖਰਚਾ ਇਹ ਮੁਸਲਿਮ ਪਰਿਵਾਰ ਦੇ ਵੱਲੋਂ ਚੁੱਕਿਆ ਜਾਵੇਗਾ। ਤਾਂ ਸ਼ਾਹੀ ਇਮਾਮ ਨੇ ਕਿਹਾ ਕਿ ਪੰਜਾਬ ਦੀ ਧਰਤੀ ਤੋਂ ਮਿਠਾਸ ਦਾ ਸੰਦੇਸ਼ ਪੂਰੇ ਭਾਰਤ ਦੇ ਲਈ ਅੰਮ੍ਰਿਤ ਹੈ, ਇਹ ਏਕਤਾ ਦੀ ਮਿਸਾਲ ਹੈ। ਉੱਥੇ ਹੀ ਜ਼ਮੀਨ ਦਾਨ ਦੇਣ ਵਾਲੇ ਮੁਹੰਮਦ ਇਮਰਾਨ ਨੇ ਕਿਹਾ ਕਿ ਮੇਰਾ ਸੁਪਨਾ ਹਸਪਤਾਲ ਖੋਲ੍ਹਣ ਦਾ ਵੀ ਹੈ, ਤਾਂ ਜੋ ਗਰੀਬ ਲੋਕਾਂ ਨੂੰ ਸਸਤੇ ਦੇ ਵਿੱਚ ਇਲਾਜ ਮਿਲ ਸਕੇ। ਤਾਂ ਸ਼ਾਹੀ ਇਮਾਮ ਨੇ ਕਿਹਾ ਕਿ ਮੋਹਾਲੀ ਤੋਂ ਜੋ ਝਾਮਪੁਰ ਇਲਾਕਾ, ਉੱਥੇ ਮੰਦਿਰ ਦੇ ਲਈ ਜਗ੍ਹਾ ਨਹੀਂ ਦਿੱਤੀ, ਕਿਉਂਕਿ ਇਹ ਨਵੀਂ ਆਬਾਦੀ ਜੋ ਹੈ ਇਹ ਹੁਣੇ ਬਸ ਰਹੀ ਹੈ ਤੇ ਇੱਥੇ ਧਾਰਮਿਕ ਸਥਾਨਾਂ ਦੇ ਲਈ ਜਗ੍ਹਾ ਬਹੁਤ ਜ਼ਰੂਰੀ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਮਸਜਿਦਾਂ ਬਣਦੀਆਂ ਨੇ, ਗੁਰੂ ਘਰ ਬਣਦੇ ਨੇ, ਤਾਂ ਉਸੇ ਤਰੀਕੇ ਦੇ ਨਾਲ ਮੰਦਿਰ ਦੇ ਲਈ ਵੀ ਜ਼ਮੀਨ ਜੋ ਹੈ ਇਸ ਨਵੀਂ ਆਬਾਦੀ ਦੇ ਲਈ ਬਹੁਤ ਜ਼ਰੂਰੀ ਸੀ। ਉੱਥੇ ਹੀ ਪੰਡਤ ਰਾਜਾ ਰਾਮ ਨੇ ਮੁਹੰਮਦ ਇਮਰਾਨ ਹੈਪੀ ਦੇ ਨਾਲ ਸੰਪਰਕ ਕੀਤਾ ਤੇ ਮੰਦਿਰ ਕਮੇਟੀ ਦੇ ਲਈ ਇਹ ਜਗ੍ਹਾ ਮੰਗੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇਹ ਜ਼ਮੀਨ